ਕੀ ਨਾਮ ਬਾਈ ਦਾ?
ਬਾਈ ਦਾ ਨਾਂ ਬੂਟਾ।
ਬਾਈ ਦਾ ਬੂਟਾ। ਅੱਛਾ ਬਾਈ, ਇਹ ਦੋਨੇ ਨੰਬਰ ਬਾਈ ਹੋਰਾਂ ਦੇ ਨੇ।
ਉਹਦੇ ਨਾਂ ਤੇ ਵੀ। ਹਾਂ,
ਗੁਰਮੀਤ ਬਾਈ ਦਾ ਨੰਬਰ ਦੁਬਾਰੇ ਬੋਲਦੇ ਤੇਰਾ?
6280978246।
6280978246।
ਹਾਂ।
ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਇਹਨਾਂ ਟਰੈਕਟਰਾਂ ਸੰਬੰਧੀ ਜੇ ਕਿਸੇ ਹਾਲੈਂਡ ਲੈਣਾ ਤਾਂ ਸਪੈਸ਼ਲ ਟਰੈਕਟਰ ਬਾਈ ਨਾਲ ਤੁਸੀਂ ਜਾਣਕਾਰੀ ਲੈ ਸਕਦੇ ਹੋ, ਇਹ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਆ ਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਚਲਦੀ ਚਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ ਲਈ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ। ਹਾਂਜੀ, ਇਹ ਸੋਨਾਲੀਕਾ 35, ਸੋਨਾਲੀਕਾ 35 ਦੀ ਵੀ ਕਾਫੀ ਡਿਮਾਂਡ ਹੈ। ਸਾਈਡ ਗੀਅਰ ਵਾਲਾ ਟਰੈਕਟਰ ਹੈ, 2013 ਮਾਡਲ ਹੈ, 3,15,000 ਰੁਪਏ ਡਿਮਾਂਡ ਕਰਦੇ। ਬਾਈ ਕਲੱਚ ਸਿੰਗਲ ਹੈ ਕਿ ਡਬਲ ਹੈ? ਇਹ ਸਿੰਗਲ ਕਲੱਚ ਹੈ ਟਰੈਕਟਰ। ਹਰਿਆਣਾ ਨੰਬਰ ਹੈ HR 43, HR 43 Haryana number ਹੈ। ਪੂਰਾ ਘੈਂਟ ਟਰੈਕਟਰ ਹੈ ਬਾਈ। ਜੇ ਕੋਈ ਟਰੈਕਟਰ ਬਾਈ ਨੂੰ ਚਾਹੀਦਾ ਹੋਵੇ ਤਾਂ ਫੋਨ ਨੰਬਰ ਆਪਾਂ ਬੋਲਦੇ ਹਾਂ। ਬਾਈ ਫੋਨ ਨੰਬਰ ਬੋਲੀ ਜਰਾ।
86990 ਜੀ 36103।
86990 36103।
36103 ਜੀ।
ਕਿਹੜਾ ਪਿੰਡ ਹੈ?
ਮੌੜੀ ਹੈ ਜੀ।
ਮੌੜ, ਮੌੜ ਬਾਈ ਦਾ ਪਿੰਡ ਹੈ, ਹਰਿਆਣਾ ਨੰਬਰ ਹੈ, ਸਿੰਗਲ ਕਲੱਚ ਹੈ ਟਰੈਕਟਰ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ। ਆ ਬਾਈ, ਬਾਈ ਦੰਦਾਂ ਜੜ੍ਹਾਂ ਦੀ ਦਵਾਈ ਦਿੰਦਾ ਬਾਈ, ਇਹਦਾ ਵੀ ਫੋਨ ਨੰਬਰ ਲੈ ਲਓ।
ਦੰਦ ਚਿੱਟੇ ਮੁਫਤ ਕਰਾਓ, ਦੰਦ ਜੜ ਦਾ ਦਰਦ ਬੰਦ।
ਜੇ ਕਿਸੇ ਦਾ ਦੰਦ ਜੜ ਦੁਖਦਾ ਹੋਵੇ, ਕੋਈ ਕੀੜਾ ਲੱਗਿਆ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਤੁਹਾਡੇ ਕੋਲ ਘਰੇ ਹੀ ਪਹੁੰਚ ਜੂਗਾ ਹਨਾ ਗੱਡੀ ਲੈ ਕੇ। ਪਸ਼ੂਆਂ ਦੀ ਦਵਾਈ ਵੀ ਦਿੰਦੇ ਹੋ?
ਹਾਂ, ਦਵਾਈ ਸਾਰੀ ਹੁੰਦੀ ਆਪਣੇ ਕੋਲ।
ਆਹ ਦੇਖੋ, ਆਹ ਗੱਡੀ ਦੇ ਨਾਲ ਭਰੀ ਫਿਰਦਾ ਗੱਡੀ ਬਾਈ। ਬਹੁਤ ਸਾਲ ਹੋ ਗਏ ਬਾਈ ਨੂੰ ਆਉਂਦੇ ਨੂੰ। ਬਾਈ ਦਾ ਨਾਂ ਹੈ ਜਸਕਰਨ, ਵੈਦ ਜਸਕਰਨ ਸਿੰਘ। ਬਾਈ ਫੋਨ ਨੰਬਰ ਬੋਲ ਦੇ ਤੇਰਾ।
99881 86095।
99881 86095।
86095।
ਬਾਈ ਦਾ ਪਿੰਡ ਕਿਹੜਾ?
ਘੁਮਿਆਰਾ ਜੀ, ਡੱਬ ਵਾਲੀ ਨੇੜੇ।
ਘੁਮਿਆਰਾ ਪਿੰਡ ਹੈ, ਡੱਬਵਾਲੀ ਕੋਲੇ। ਤੇ ਹਰ ਇੱਕ ਤਰ੍ਹਾਂ ਦੀ ਪਸ਼ੂਆਂ ਦੀ ਵੀ ਦੰਦਾਂ ਜੜ੍ਹਾਂ ਦੀ ਬਾਈ ਦਵਾਈ ਦਿੰਦਾ ਹੈਗਾ। ਬਾਈ ਨਾਲ ਸੰਪਰਕ ਕਰ ਲਓ ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਨੰਬਰ ਤੁਹਾਨੂੰ ਬੋਲ ਹੀ ਦਿੱਤਾ ਹੈਗਾ ਤੇ ਤੁਹਾਡੇ ਕੋਲੇ ਦਵਾਈ ਪਹੁੰਚਦੀ ਵੀ ਕਰ ਦੂ ਹਨਾ।
ਹਾਂਜੀ।
ਗਾਰੰਟੀ ਵਾਲੀ ਦਵਾਈ ਆ। ਬਾਈ ਨੂੰ ਹੋ ਗਏ ਨਾ 15 ਸਾਲ ਮੰਡੀ ਚ ਆਉਂਦੇ ਨੂੰ। ਅੱਗੇ ਟਰੈਕਟਰ ਹੋਰ ਦਿਖਾਉਣਾ ਤੁਹਾਨੂੰ। ਆਪਣੇ ਟਰੈਕਟਰ ਖੜੇ ਜੀ, ਫਾਰਮ ਟਰੈਕ 60 ਹੈ, 2006 ਮਾਡਲ ਹੈ, ਡਬਲ ਕਲੱਚ ਹੈ, 75 ਤੋਂ 80 ਪੈਸੇ ਟਾਇਰ ਹੈਗੇ ਟਰੈਕਟਰ, ਪੂਰਾ ਘੈਂਟ ਟਰੈਕਟਰ ਹੈ ਬਾਈ ਜੀ ਨਵਾਂ। 2,85,000 ਡਿਮਾਂਡ ਕਰਦੇ ਆ। ਜਮਾਂ ਨਵਾਂ ਟਰੈਕਟਰ ਹੈਗਾ, ਪੰਜਾਬ ਨੰਬਰ ਹੈ, ਸੈਕਿੰਡ ਓਨਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, 9465462000। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅੱਗੇ ਆਪਣੇ ਕੋਲ ਆ ਜਾਂਦਾ 23 ਮਾਡਲ 800 744, 23 ਮਾਡਲ ਹੈ, 250 ਘੰਟਾ ਚੱਲਿਆ ਟਰੈਕਟਰ ਜੀ। ਐਕਸਟੀ ਮਾਡਲ, ਐਕਸਟੀ ਮਾਡਲ ਹੈ, ਜਮਾਂ 250 ਘੰਟਾ ਚੱਲਿਆ, ਜਮਾਂ ਸ਼ੋਰੂਮ ਕੰਡੀਸ਼ਨ ਹੀ, ਹਾਰ ਪਾ ਕੇ ਲੈ ਜਾਓ। 6,85,000 ਟਰੈਕਟਰ ਦੀ ਡਿਮਾਂਡ ਹੈ।
250 ਘੰਟੇ ਚੱਲੇ, 23 ਮਾਲ ਦਾ।
ਬਾਈ ਨਾਲ ਗੱਲ ਕਰ ਲਓ ਤੁਸੀਂ ਹਰਦੀਪ ਨਾਲ। ਹਰਦੀਪ ਦਾ ਨੰਬਰ ਹੈ 8837797500, 8837797500 ਬਾਈ ਦਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਤੁਸੀਂ ਇਸ ਟਰੈਕਟਰ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਅੱਗੇ ਇੱਕ ਬਾਈ ਕੋਲੇ ਫਾਰਮ ਟਰੈਕ 60 ਹੈ ਸੁਪਰ ਮੈਕਸ, ਉਹ ਟਰਾਈ ਤੇ ਗਿਆ ਹੋਇਆ। ਅੱਗੇ ਆਪਣੇ ਕੋਲੇ ਆ ਗਿਆ ਜੀ 53 ਦਾ ਸਾਹਿਬ। ਦੇਖੋ 53 ਦਾ 2018 ਮਾਡਲ ਟਰੈਕਟਰ ਹੈ ਬਾਈ ਜੀ, 1150 ਘੰਟਾ ਚੱਲਿਆ ਹੋਇਆ ਹੈਗਾ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ, ਪਟਿਆਲਾ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈਗਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, 9465462000, 9465462000। ਕੋਈ ਵੀ ਟਰੈਕਟਰ ਜੇ ਤੁਸੀਂ ਪੁਰਾਣਾ ਟਰੈਕਟਰ ਵੀ ਵਿੱਚ ਕਟਾਉਣਾ, ਆਪਾਂ ਉਹ ਵੀ ਕੱਟਾਂਗੇ। ਜੇ ਕਿਸੇ ਨੇ ਟਰੈਕਟਰ ਲੋਨ ਕਰਾ ਕੇ ਲੈਣਾ ਤਾਂ ਲੋਨ ਕਰਾ ਕੇ ਵੀ ਦੇਵਾਂਗੇ। ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ, ਪੂਰਾ ਘੈਂਟ ਟਰੈਕਟਰ ਹੈਗਾ।
855 17 ਮਾਡਲ, ਫਾਰਮ ਟਰੈਕ 45, ਸਾਰੇ ਟਰੈਕਟਰ ਆਪਣੇ ਕੋਲ ਅਵੇਲੇਬਲ ਨੇ। ਹੋਰ ਵੀ ਟਰੈਕਟਰ ਕੋਈ ਚਾਹੀਦਾ ਹੋਵੇ ਤਾਂ ਜਾਣਕਾਰੀ ਲਈ ਆਪਾਂ ਨੂੰ ਫੋਨ ਕਰ ਲਿਓ। ਆਪਣਾ ਨੰਬਰ ਹੈਗਾ 94653 62000। ਅੱਗੇ ਬਾਈ ਜਸਵਿੰਦਰ ਦਾ ਟਰੈਕਟਰ ਹੈਗਾ ਕਮਾਲ ਵਾਲੇ ਦਾ, 2011 ਮਾਡਲ ਹੈ, 3630 TX plus ਵਾਲਾ, 3 ਸਪੀਡ ਹੈਗਾ। ਟਰੈਕਟਰ ਦੇ 75 80 ਪੈਸੇ ਟਾਇਰ ਹੈ। ਕਮੈਂਟ ਨਹੀਂ ਆਇਆ ਹਜੇ ਤੱਕ, ਕਮੈਂਟ ਕਰਕੇ ਦੱਸੋ। 4,85,000 ਰੁਪਏ ਬਾਈ ਡਿਮਾਂਡ ਕਰਦਾ। ਅੱਗੇ 12 ਮਾਡਲ ਬਾਈ ਕੋਲੇ ਹੈਗਾ ਫਾਰਮ ਟਰੈਕ 45, 3,95,000 ਡਿਮਾਂਡ ਕਰਦਾ, ਨਵਾਂ ਟਰੈਕਟਰ। ਹੋਰ ਬੱਬੂ? ਠੀਕ ਆ ਬਾਈ। ਬੱਬੂ ਨੇ ਇੱਕ ਵੇਚਤਾ ਅੱਜ ਹੈ, ਵਧਾਈਆਂ ਭਾਈ ਤੈਨੂੰ, ਮਹਿੰਦਰਾ ਵੇਚਤਾ। ਤੇ ਇੱਕ ਬੱਬੂ ਦਾ 2007 ਮਾਡਲ, 2,70,000 ਰੁਪਏ ਟਰੈਕਟਰ ਦਾ ਰੇਟ ਹੈ ਜੀ। ਬਠਿੰਡਾ ਨੰਬਰ ਹੈ, ਫਸਟ ਪਾਰਟੀ ਹੈ, ਸ਼ੋ ਸਾਰੀ ਰੀਜਨਲ ਹੈ ਤੇ ਨਵਾਂ ਟਰੈਕਟਰ ਹੈ ਜੀ। ਟਰੈਕਟਰ ਦੇ ਟਾਇਰ ਹੈਗੇ 80 ਪੈਸੇ ਵਾਂਗੂ। ਇਹ ਬੱਬੂ ਨਾਲ ਸੰਪਰਕ ਕਰ ਲਓ, 2,70,000 ਟਰੈਕਟਰ ਦਾ ਰੇਟ ਹੈ। ਬੱਬੂ, ਕਿੰਨਾ ਦੇਣਾ ਟਰੈਕਟਰ ਹੈ?
ਟਰੈਕਟਰ ਆਪਾਂ ਦੇ ਦੇ ਬਈ 2.5 ਲੱਖ ਰੁਪਏ ਦਾ।
2.5 ਲੱਖ ਰੁਪਏ ਦਾ, ਠੀਕ।
ਹਾਂਜੀ।
ਅੱਗੇ ਸਤਨਾਮ ਦੇ ਟਰੈਕਟਰ ਆ ਜਾਂਦੇ ਆ। ਸਤਨਾਮ ਦਾ ਨੰਬਰ ਹੈਗਾ 9466000735, 14 ਮਾਡਲ ਹੈ ਜੀ, ਹਰਿਆਣਾ ਨੰਬਰ 855। ਅੱਗੇ ਹੈਗਾ 2016 ਮਾਡਲ ਹੈਗਾ, ਇਹਦਾ ਟਰੈਕਟਰ ਦਾ ਰੇਟ ਹੈਗਾ 4,95,000 ਸੁਪਰ ਮੈਕਸ। ਅੱਗੇ ਹੈਗਾ 20 21 ਮਾਡਲ, 7,10,000 ਰੁਪਏ ਰੇਟ ਹੈ ਜੀ, 2 ਸਪੀਡ ਟਰੈਕਟਰ ਹੈਗਾ, ਇਹ ਵੀ ਸਤਨਾਮ ਦਾ ਹੈ। ਅੱਗੇ 14 ਮਾਡਲ ਪੰਜਾਬ ਨੰਬਰ ਹੈ, ਇਹ ਵੀ ਸਤਨਾਮ ਦਾ ਹੈ। ਅੱਗੇ ਹਰਿਆਣਾ ਨੰਬਰ 2007 9 ਮਾਡਲ 744 ਹੈ ਤੇ 50 50 E 13 model ਹੈ। ਇਹ ਨੰਬਰ ਨੋਟ ਕਰ ਲਓ 9466000735, ਇਸ ਨੰਬਰ ਤੇ ਸੰਪਰਕ ਕਰ ਲਓ। ਬਾਈ ਹਰਦੀਪ ਦਾ ਟਰੈਕਟਰ ਹੈਗਾ 2014 ਮਾਡਲ, ਟਰੈਕਟਰ 3,85,000 ਰੁਪਇਆ ਲੱਗ ਗਿਆ। ਟਰੈਕਟਰ ਬਾਈ 4,40,000 ਤੇ ਅੜਿਆ ਹੋਇਆ, ਜਮਾਂ ਨਵਾਂ ਟਰੈਕਟਰ। ਸੌਦਾ ਦੇਖੋ ਕਿੱਥੇ ਹੁੰਦਾ। ਅੱਗੇ ਆ ਜਾਂਦਾ ਬਾਈ ਹਾਲੈਂਡ 5500, ਹਾਲੈਂਡ 5500 4 2010 ਮਾਡਲ ਹੈ, 4,65,000 ਰੇਟ ਹੈ, 3 ਸਪੀਡ।